ਹਾਂਜੀ, ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ ਜੀ। Pind and Punjab ਚੈਨਲ ਤੇ ਤੁਹਾਡਾ ਸਵਾਗਤ ਹੈ ਜੀ। ਅੱਜ ਅਸੀਂ ਬਣਾਉਣ ਜਾ ਰਹੇ ਹਾਂ ਜੀ ਨਿੰਬੂ ਦਾ ਅਚਾਰ। ਉਹਦੇ ਵਾਸਤੇ ਅਸੀਂ ਇਹ ਲਏ ਜੀ ਸਾਰੇ ਸੁੱਕੇ ਮਸਾਲੇ। ਇਹਦੇ ਵਿੱਚ ਧਨੀਆ, ਜੀਰਾ ਅਤੇ ਕਲੌਂਜੀ, ਸੌਂਫ, ਕਾਲੀ ਮਿਰਚ ਅਤੇ ਰਾਈ। ਇਹ ਅਸੀਂ ਸਾਰੇ ਜੀ ਪਹਿਲਾਂ ਗਰਮ ਕਰ ਲਏ ਜੀ। ਗਰਮ ਕਰ ਲਏ ਸਾਰੇ, ਫਿਰ ਅਸੀਂ ਇਹਨਾਂ ਨੂੰ ਗ੍ਰੈਂਡ ਕਰਕੇ ਰੱਖ ਲਿਆ ਜੀ। ਅਤੇ ਅਸੀਂ ਹੁਣ ਲਿਆ ਜੀ ਨਿੰਬੂ। ਨਿੰਬੂ ਅਸੀਂ ਪਹਿਲੇ ਕੱਟ ਕੇ ਰੱਖੇ ਹੋਏ ਸੀ, ਅਦਰਕ ਵੀ ਪਹਿਲੇ ਕੱਟ ਕੇ ਰੱਖੇ ਹੋਏ ਸੀ। ਇਹ ਅਸੀਂ ਸਾਰੇ ਹੁਣ ਮਿਕਸ ਕਰ ਦੇਣੇ ਜੀ। ਵਿੱਚ ਹਰੀਆਂ ਮਿਰਚਾਂ ਪਾਈਆਂ, ਤਿੰਨੇ ਚੀਜ਼ਾਂ ਇਕੱਠੀਆਂ ਕਰਕੇ ਅਤੇ ਹੁਣ ਅਸੀਂ ਸਾਰੇ ਮਸਾਲੇ ਵਿੱਚ ਪਾਵਾਂਗੇ ਜੀ। ਇਹਦੇ ਵਿੱਚ ਜੀ ਲਿਆ ਨਮਕ, ਅਜਵਾਇਣ, ਹਲਦੀ ਅਤੇ ਦੇਗੀ ਮਿਰਚ ਹੈ ਜੀ। ਬਾਕੀ ਇਹ ਮਸਾਲੇ ਸਾਰੇ ਭੁੰਨੇ ਹੋਏ ਜੀ, ਸਾਰੇ ਪਾ ਕੇ ਜੀ ਅਸੀਂ ਮਿਕਸ ਕਰ ਦੇਣੇ ਆ। ਬਾਕੀ ਜੇ ਕਿਸੇ ਨੂੰ ਹੋਰ ਵੀ ਆਪਣੀ ਲੋੜ ਅਨੁਸਾਰ ਜੋ ਚੀਜ਼ ਪਾਣੀ ਪਾ ਸਕਦੇ ਆ ਜੀ। ਥੋੜ੍ਹੀ ਜਿਹੀ ਵਿੱਚ ਪਾਵਾਂਗੇ ਜੀ ਚੀਨੀ, ਖੱਟਾ ਜ਼ਿਆਦਾ ਹੋ ਜਾਂਦਾ ਅਚਾਰ, ਇਸ ਕਰਕੇ ਥੋੜ੍ਹੀ ਜਿਹੀ ਚੀਨੀ ਪਾਈ ਵਿੱਚ ਜੀ। ਹੁਣ ਅਸੀਂ ਇਹਨੂੰ ਮਿਕਸ ਕਰ ਦੇਣਾ ਜੀ ਸਵਾਰ ਕੇ। ਫਿਰ ਦੇਸੀ ਤੇਲ ਲਿਆ ਜੀ, ਦੇਸੀ ਤੇਲ ਅਸੀਂ ਗਰਮ ਕਰਕੇ ਠੰਡਾ ਕਰ ਲਿਆ। ਲਓ ਜੀ, ਹੁਣ ਅਸੀਂ ਇਹਦੇ ਵਿੱਚ ਦੇਸੀ ਤੇਲ ਪਾਵਾਂਗੇ ਜੀ। ਥੋੜ੍ਹਾ ਜਿਹਾ ਤੇਲ ਪਾ ਕੇ ਅਸੀਂ ਇਹਨੂੰ ਫਿਰ ਸਾਰੇ ਮਸਾਲਿਆਂ ਨੂੰ ਅਤੇ ਅਚਾਰ ਨੂੰ ਮਿਕਸ ਕਰਾਂਗੇ ਜੀ। ਜਦੋਂ ਸਾਰਾ ਅਚਾਰ ਚੰਗੀ ਤਰ੍ਹਾਂ ਮਿਕਸ ਹੋ ਜਾਵੇ, ਫਿਰ ਇੱਕ ਕੱਚ ਦਾ ਮਰਤਬਾਨ ਲੈ ਲੈਣਾ ਜੀ, ਉਹਦੇ ਵਿੱਚ ਪਾ ਕੇ ਰੱਖ ਦੇਣਾ। ਇੱਕ ਦੋ ਧੁੱਪਾਂ ਲੱਗਣ ਨਾਲ ਹੀ ਤਿਆਰ ਹੋ ਜਾਂਦਾ ਜੀ, ਛੇਤੀ ਖਾਣ ਵਾਸਤੇ ਤਿਆਰ ਹੋ ਜਾਂਦਾ। ਤੁਸੀਂ ਵੀ ਸਾਰਿਆਂ ਨੇ ਟਰਾਈ ਕਰਨਾ ਜੀ, ਪਾ ਕੇ ਦੇਖਣਾ। ਵੀਡੀਓ ਤੁਹਾਨੂੰ ਸਾਰਿਆਂ ਨੂੰ ਵਧੀਆ ਲੱਗੇ ਤੇ ਸਬਸਕ੍ਰਾਈਬ, ਲਾਈਕ ਅਤੇ ਕਮੈਂਟ ਸ਼ੇਅਰ ਜ਼ਰੂਰ ਕਰਿਆ ਕਰੋ ਜੀ। ਵੀਡੀਓ ਦੇਖਣ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ ਜੀ।